ਇਹ ਵੀ ਟਰੈਕਟਰ ਆ ਭਾਈ 3055 NV, 3 cylinder, 105 118 ਦਾ ਬੋਰ ਆ। ਮੈਂ ਥੋੜਾ ਜਿਹਾ ਇੱਕ ਕਲੈਰਿਟੀ ਦੇ ਦਾਂ, ਜਿਹੜਾ ਇੰਡੋ 3 ਸਿਲੰਡਰ ਆਉਂਦਾ ਉਹਦਾ ਬੋਰ ਸਟ੍ਰੋਕ 105 118, 4 ਸਿਲੰਡਰ ਦੇ ਵਿੱਚ ਜਾ ਕੇ ਬਸ ਉਹ ਸਿੱਧਾ ਹੀ ਕੀ ਹੋ ਜਾਂਦਾ, ਸਿਲੰਡਰ ਵੱਧ ਜਾਂਦਾ, ਬੋਰ ਸੇਮ ਰਹਿੰਦਾ। ਬੈਲ ਹਾਊਸਿੰਗ ਬਹੁਤ ਨਿੱਗਰ ਆ, ਕਿਉਂਕਿ ਬਹੁਤ ਲੋਕ ਐ ਖੜਾ ਜਿਹਾ ਕਰਕੇ ਟਰੈਕਟਰਾਂ ਨੂੰ ਕਹਿੰਦੇ ਨੇ। ਬੈਲ ਹਾਊਸਿੰਗ ਇਹਨਾਂ ਦੀ ਆਪਣੀ ਢਲਾਈ ਹੋਣ ਕਰਕੇ ਬਹੁਤ ਜ਼ਿਆਦਾ ਨਿੱਗਰ, ਸਾਰੀ ਢਲਾਈ ਆਪਦੀ ਹੋਣ ਕਰਕੇ ਸਿੰਕਰੋ ਮੈਸ਼ ਬਹੁਤ ਟੌਪ ਦਾ ਸਕਦੇ ਹੋ ਤੁਸੀਂ। ਲੈਂਥ ਹੋਣ ਕਰਕੇ ਉੱਠਣ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਘਟ ਜਾਂਦੀ ਆ। 50 ਜੀ। ਇਹ ਵੀ ਟਰੈਕਟਰ ਆ ਭਾਈ 3055 NV, 3 cylinder, 105 118 ਦਾ ਬੋਰ ਆ। ਮੈਂ ਥੋੜਾ ਜਿਹਾ ਇੱਕ ਕਲੈਰਿਟੀ ਦੇ ਦਾਂ, ਜਿਹੜਾ ਇੰਡੋ 3 ਸਿਲੰਡਰ ਆਉਂਦਾ ਉਹਦਾ ਬੋਰ ਸਟ੍ਰੋਕ 105 118, 4 ਸਿਲੰਡਰ ਦੇ ਵਿੱਚ ਜਾ ਕੇ ਬਸ ਉਹ ਸਿੱਧਾ ਹੀ ਕੀ ਹੋ ਜਾਂਦਾ, ਸਿਲੰਡਰ ਵੱਧ ਜਾਂਦਾ, ਬੋਰ ਸੇਮ ਰਹਿੰਦਾ, ਸਟ੍ਰੋਕ ਸੇਮ ਰਹਿੰਦੀ ਹੈ। ਹੁਣ ਆ ਜਾਓ ਆਪਾਂ ਅਗਲੀ ਗੱਲ ਤੇ। ਤਿੰਨ ਸਿਲੰਡਰ ਦਾ ਟਰੈਕਟਰ ਆ, ਤਾਕਤਵਰਧਕ ਸਟੀਅਰਿੰਗ ਆ। ਆ ਜਾ ਛੋਟੇ ਭਾਈ ਨਾਲ ਨਾਲ ਮਾੜਾ ਜਿਹਾ। ਤਾਕਤਵਰਧਕ ਸਟੀਅਰਿੰਗ ਆ, ਨੀਲੇ ਤੇ ਹਰੇ ਰੰਗ ਚ ਆਉਂਦਾ। ਅਗਲੀ ਗੱਲ ਆ ਵੀ ਜੇ 50 HP ਤੋਂ ਉੱਤੇ ਲੈਣਾ, ਪੱਕੇ ਹੀ MRF ਦੇ ਟਾਇਰ ਥੱਲੇ ਤੁਹਾਨੂੰ ਹੋਰ ਵੀ ਮਿਲ ਸਕਦੇ ਆ। ਇਧਰੋਂ ਜੇ ਆਪਾਂ ਵਾਢਾ ਧਰੀਏ ਤਾਂ ਬੈਲ ਹਾਊਸਿੰਗ ਬਹੁਤ ਨਿੱਗਰ ਆ, ਕਿਉਂਕਿ ਬਹੁਤ ਲੋਕ ਐ ਖੜਾ ਜਿਹਾ ਕਰਕੇ ਟਰੈਕਟਰਾਂ ਨੂੰ ਕਹਿੰਦੇ ਨੇ। ਬੈਲ ਹਾਊਸਿੰਗ ਇਹਨਾਂ ਦੀ ਆਪਣੀ ਢਲਾਈ ਹੋਣ ਕਰਕੇ ਬਹੁਤ ਜ਼ਿਆਦਾ ਨਿੱਗਰ ਆ। ਮੰਨ ਕੇ ਚੱਲੋ ਤੁਸੀਂ ਆਲੂਆਂ ਦਾ ਕੰਮ ਲੈਣਾ, ਛੋਟਾ ਕੰਮ ਲੈਣਾ ਹੈ ਹਨਾ, ਜਿਵੇਂ ਸ਼ਹਿਰਾਂ ਦੇ ਵਿੱਚ ਟਰਾਲੀ ਵਗੈਰਾ ਖਿੱਚਣੀ ਆ, 50 ਪਾਵਰ ਦੀ ਕੈਟਾਗਰੀ ਦੇ ਵਿੱਚ ਬਹੁਤ ਸੋਹਣਾ ਆਪਸ਼ਨ ਆ। ਤੇ ਅਗਲੀ ਜਿਹੜੀ ਮੇਨ ਗੱਲ ਆ, ਆਹ ਪ੍ਰਾਈਸ ਰੇਂਜ ਦੇ ਵਿੱਚ ਤੁਹਾਨੂੰ ਇਦਾਂ ਦਾ ਟਰੈਕਟਰ ਨਹੀਂ ਮਿਲਦਾ ਜਿਹਦੀ ਰਿਪੇਅਰ ਇੰਨੀ ਘੱਟ ਹੋਵੇ ਤੇ ਤੇਲ ਬ੍ਰੇਕਾਂ ਵਾਲਾ। ਇੱਧਰ ਗੇਅਰ ਦੇਖ ਸਕਦੇ ਹੋ ਤੁਸੀਂ, ਆ ਜਾ ਛੋਟੇ ਭਾਈ। ਗੇਅਰ ਸਾਰੀ ਢਲਾਈ ਆਪਦੀ ਹੋਣ ਕਰਕੇ ਸਿੰਕਰੋ ਮੈਸ਼ ਬਹੁਤ ਟੌਪ ਦਾ ਗੇਅਰ ਆ। ਡਬਲ ਕਲੱਚ ਵਾਲਾ ਟਰੈਕਟਰ ਆ, ਹਰ ਥਾਂ ਤੇ ਇੰਡੋ ਦੀ ਸਟੈਂਪ ਲੱਗੀ ਵੀ ਆ, ਕਿਉਂਕਿ ਢਲਾਈ ਆਪਦੀ ਕਰਦੇ ਆ। ਹੁਣ ਥੋੜਾ ਜਿਹਾ ਮੈਂ ਇਹਨੂੰ ਤੁਹਾਨੂੰ ਇਹਦਾ ਢੱਕਣ ਖੋਲ ਕੇ ਸਰੀਰ ਵੀ ਦਿਖਾਦਾ ਇੱਕ ਵਾਰੀ। ਇਹ ਲਓ ਜੀ, ਅੰਦਰੋਂ ਮਟੀਰੀਅਲ ਪੂਰਾ ਟੌਪ ਦਾ, ਤਿੰਨ ਸਿਲੰਡਰ, ਡਰਾਈ ਏਅਰ ਕਲੀਨਰ, ਅੱਗੇ ਜਾਲੀ ਵੀ ਲਾ ਕੇ ਦਿੱਤੀ ਹੋਈ ਆ। ਮੰਨ ਕੇ ਚੱਲੋ ਤਿੰਨ ਸਿਲੰਡਰ ਨਾ, ਮੇਰਾ ਇੰਨਾ ਕੁ ਆਪਣਾ ਮੈਂ ਤੁਹਾਨੂੰ ਐਕਸਪੀਰੀਅੰਸ ਦੱਸਦਾ, ਤਿੰਨ ਸਿਲੰਡਰ ਦੇ ਵਿੱਚ ਜਿਹੜਾ ਆਹ ਟਾਈਪ ਆਉਂਦਾ ਨਾ HMTDI ਆ, ਜਿੰਨਾ ਇਹ ਤਿੰਨ ਸਿਲੰਡਰ ਦੇ ਵਿੱਚ ਪਰਫਾਰਮ ਕਰਦਾ, ਚਾਰ ਦੇ ਬਰਾਬਰ ਹੀ ਚਲਿਆ ਜਾਂਦਾ। ਫਿਊਲ ਦੀ ਜਿਹੜੀ ਕੰਜ਼ੰਪਸ਼ਨ ਆ ਉਹ ਬਹੁਤ ਜ਼ਿਆਦਾ ਘਟ ਜਾਂਦੀ ਆ। ਮੈਂ ਯਾਨੀ ਕਿ ਮੈਨੂੰ ਮੇਰਾ ਇਹ ਫੇਵਰੇਟ ਇੰਜਣ ਆ ਤਿੰਨ ਸਿਲੰਡਰ ਦੇ ਵਿੱਚ। ਅੱਗੇ ਆ ਜਾਓ ਜੀ, ਡਿਊਲ ਕਲੱਚ ਤੇ ਲੋ ਹਾਈ। ਅੱਗੇ ਆ ਗਿਆ ਰਿਵਰਸ PTO ਤੁਹਾਡਾ। ਪਿੱਛੇ ਆ ਜਾ ਛੋਟੇ ਭਾਈ।
ਡਬਲ ਐਕਟਿੰਗ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਸਾਰੀਆਂ ਸਹੂਲਤਾਂ ਦੇ ਨਾਲ ਲੈਸ ਆ। ਕਹਿਣ ਤੋਂ ਭਾਵ ਇੱਕ ਵਾਰੀ ਤੁਸੀਂ 3 ਸਿਲੰਡਰ ਨੂੰ ਜ਼ਰੂਰ ਕੰਸੀਡਰ ਕਰੋ, ਕਿਉਂਕਿ ਆਪਣੇ ਮਨਾਂ 'ਚ ਇੱਕ ਬਹੁਤ ਬੜਾ ਵਹਿਮ ਬੈਠਿਆ ਹੁੰਦਾ ਵੀ ਤਿੰਨ ਸਿਲੰਡਰ, ਤਿੰਨ ਸਿਲੰਡਰ ਦੀ ਜੇ ਆਪਾਂ ਟੈਕਨੀਕਲੀ ਜਾਈਏ ਨਾ, ਤਿੰਨ ਸਿਲੰਡਰ ਦੀ ਇਹ ਤਾਂ ਇੱਕ ਮਜਬੂਰੀ ਹੋ ਜਾਂਦੀ ਆ ਕੰਪਨੀ ਦੀ ਕਿ ਜਦੋਂ ਉਹਨੇ ਉੱਚੀ ਪਾਵਰ ਬਣਾਉਣੀ ਆ, ਉਹਨੂੰ ਚਾਰ ਸਿਲੰਡਰ ਇੰਜਣ ਕਰਨਾ ਪੈਂਦਾ। ਪਰ ਜੋ ਪਰਫਾਰਮੈਂਸ ਤਿੰਨ ਸਿਲੰਡਰ ਦੇ ਵਿੱਚ ਜਿਹੜੀਆਂ ਡਿਗਰੀਜ਼ ਬਣਦੀਆਂ ਨੇ ਬੋਰ ਦੀਆਂ, ਫਾਇਰਿੰਗ ਆਰਡਰਸ ਦੀਆਂ, ਉੱਥੇ ਜਾ ਕੇ ਉਹ ਜਿਹੜਾ ਜ਼ਿਆਦਾ ਮਤਲਬ ਕਿ ਐਫੀਸ਼ੀਐਂਟ ਬਣ ਜਾਂਦਾ। ਜਿਹੜੀ ਫ੍ਰਿਕਸ਼ਨ ਆ ਜਾਂ ਕਹਿ ਲਓ ਸਟ੍ਰੋਕ ਦਾ ਜਿਹੜਾ ਬੈਲੈਂਸ ਆ, ਉਹ ਬਹੁਤ ਬਿਊਟੀਫੁਲ ਬਣ ਜਾਂਦਾ। ਉਹਦੇ ਕਰਕੇ 3 ਸਿਲੰਡਰ ਟਰੈਕਟਰ ਬਹੁਤ ਜ਼ਿਆਦਾ ਵਧੀਆ ਪਰਫਾਰਮ ਕਰਦਾ। ਸੋ ਰੰਗ ਇਹਦੇ ਵਿੱਚ ਤੁਹਾਨੂੰ ਨੀਲਾ ਵੀ ਮਿਲ ਜਾਣਾ ਤੇ ਹਰਾ ਵੀ ਮਿਲ ਜਾਣਾ, ਦੋਨੇ ਰੰਗਾਂ ਦੇ ਵਿੱਚ ਅਵੇਲੇਬਲ ਆ। ਮਤਲਬ ਮੇਨ ਚੀਜ਼ ਕੀ ਆ ਛੋਟੇ ਭਾਈ, ਆਈਂ ਨੇੜੇ ਨੂੰ ਆਹ ਦੇਖ, ਆ ਇਹਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਇਹਦਾ ਬੜਾ ਕਹਿੰਦੇ ਆ ਵੀ ਬਚਾ ਲਿਓ। ਇੱਧਰ ਦੇਖੋ, 1, 2, 3, 4, 5 ਨਟ ਨੇ ਆ। ਬੈਲ ਦਾ ਡਿਜ਼ਾਈਨ ਬੜਾ ਸੋਹਣਾ। ਤੇ ਜੇ ਲੈਂਥ ਵਾਈਜ਼ ਜਾਈਏ ਤਾਂ ਤਿੰਨ ਸਿਲੰਡਰ ਦੇ ਵਿੱਚ ਮੇਰਾ ਖਿਆਲ ਆ ਸਭ ਤੋਂ ਲੈਂਥੀ ਟਰੈਕਟਰ ਹੋਊਗਾ। ਚੁੱਲ੍ਹੇ ਦਾ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਲੈਂਥ ਹੋਣ ਕਰਕੇ ਉੱਠਣ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਘਟ ਜਾਂਦੀ ਆ। 50 ਪਾਵਰ ਦੇ ਵਿੱਚ ਮਤਲਬ ਕਿ ਇੱਕ ਚੰਗਾ ਆਪਸ਼ਨ ਆ, ਰੀਜ਼ਨੇਬਲ ਰੇਟ ਪਲੱਸ ਬਹੁਤ ਘੱਟ ਮੇਨਟੇਨੈਂਸ। ਬੜੀ ਵਾਰੀ ਮੈਂ ਇਹ ਤੁਹਾਨੂੰ ਨਿੱਜੀ ਐਕਸਪੀਰੀਅੰਸ ਸਾਂਝਾ ਕਰਦਾ, ਮੈਂ 1000 ਘੰਟਿਆਂ ਤੱਕ ਚਲਾ ਕੇ ਦੇਖਿਆ, ਜੇ ਕੋਈ ਦਿੱਕਤ ਆਉਣੀ ਹੁੰਦੀ ਆ ਨਾ ਇਨ ਜਨਰਲ, ਪਹਿਲੇ 100 ਘੰਟੇ 'ਚ ਆ ਜਾਂਦੀ ਆ ਟਰੈਕਟਰ ਨੂੰ। ਇਹ 1000 1000, 2-2000 ਨਵੇਂ ਚੱਲੇ ਹੋਏ ਟਰੈਕਟਰ ਜਮਾਂ ਹੀ ਪਤਾ ਵੀ ਨਹੀਂ, ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ। ਚਲੋ ਇਹ ਨਹੀਂ ਮੈਂ ਕਹਿੰਦਾ ਪ੍ਰੋਬਲਮ ਕਿਸੇ ਟਰੈਕਟਰ 'ਚ ਵੀ ਨਹੀਂ ਹੁੰਦੀ, ਪਰ ਉਹਦੇ ਨਾਲ ਮੈਟਰ ਕਰਦਾ ਪ੍ਰਾਈਸ, ਜਿਹੜਾ ਰੇਟ ਆ, ਉਹਦੀ ਰੇਂਜ ਕੀ ਆ। ਐਸ ਮਤਲਬ ਕਿ ਪ੍ਰਾਈਸ ਰੇਂਜ ਦੇ ਵਿੱਚ ਇੰਨੀ ਘੱਟ ਰਿਪੇਅਰ ਕਿਸੇ ਦੀ ਹੋ ਨਹੀਂ ਸਕਦੀ। ਸੋ ਬਹੁਤ ਸੋਹਣਾ ਟਰੈਕਟਰ ਆ, ਜ਼ਰੂਰ ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਬਹੁਤ।